ਪਟਿਆਲਾ ਦੇ ਥਾਣਾ ਕੋਤਵਾਲੀ ਦੀ ਪੁਲਿਸ ਨੇ ਮੋਟਰਸਾਈਕਲ ਸਵਾਰ ਤਿੰਨ ਨੌਜਵਾਨਾਂ ਨੂੰ ਰੋਕ ਕੇ ਉਨ੍ਹਾਂ ਦੀ ਤਲਾਸ਼ੀ ਲੈਣ ਤੋਂ ਬਾਅਦ ਕੀਤਾ ਗ੍ਰਿਫਤਾਰ। ਪੁਲਿਸ ਨੇ ਵਿਅਕਤੀਆਂ ਪਾਸੋਂ ਮੋਬਾਈਲ ਫੋਨ ਵੀ ਬਰਾਮਦ ਕੀਤੇ। ਇਸ ਮਾਮਲੇ ਦੀ ਜਾਣਕਾਰੀ ਥਾਣਾ ਕੋਤਵਾਲੀ ਦੇ ਥਾਣੇਦਾਰ ਜੀਤ ਸਿੰਘ ਨੇ ਦਿੱਤੀ ਹੈ। ਜਾਣਕਾਰੀ ਦਿੰਦਿਆਂ ਉਹਨਾਂ ਦੱਸਿਆ ਕਿ ਪਿਛਲੇ 2-3 ਦਿਨਾਂ ਤੋਂ ਲੋਕਾਂ ਵੱਲੋਂ ਮੋਬਾਈਲ ਫੋਨ ਚੋਰੀ ਹੋਣ ਦੀਆਂ ਸ਼ਿਕਾਇਤਾਂ ਦਰਜ ਕਰਵਾਈਆਂ ਗਈਆਂ ਸਨ, ਜਿਸ ਦੇ ਆਧਾਰ ਤੇ ਨਾਕਾਬੰਦੀ ਦੌਰਾਨ ਸੁਨਾਰੀ ਇਲਾਕੇ 'ਚੋਂ ਤਿੰਨ ਨੌਜਵਾਨਾਂ ਨੂੰ ਕਾਬੂ ਕੀਤਾ ਗਿਆ, ਜਿਨ੍ਹਾਂ ਪਾਸੋਂ 13 ਚੋਰੀ ਦੇ ਮੋਬਾਈਲ ਫੋਨ ਬਰਾਮਦ ਕੀਤੇ ਗਏ ਹਨ।
ਮੇਰਾ ਨਾਮ ਏਸ ਜੀਤ ਸਿੰਘ ਹੈ, ਥਾਣਾ ਕੋਤਵਾਲੀ ਪਟਿਆਲਾ। ਸਾਨੂੰ ਵੱਖ ਵੱਖ ਥਾਵਾਂ ਤੋਂ ਥਾਣਾ ਏਰੀਏ 'ਚੋਂ ਇਤਲਾਹ ਆਉਂਦੀ ਸੀ ਜੀ, ਹਰ ਰੋਜ਼ ਮੋਬਾਈਲਾਂ ਦੀ ਸਨੈਚਿੰਗ ਹੋ ਰਹੀ ਸੀ, ਜਿਸ ਸੰਬੰਧੀ ਸਾਡਾ ਨਾਕਾਬੰਦੀ ਲਾਈ ਸੀ। ਇਹ ਮਿਤੀ 5 ਤਰੀਕ ਨੂੰ ਰਾਤ ਨੂੰ 10 ਵਜੇ ਓਮ ਪ੍ਰਕਾਸ਼ ਦਾ ਇੱਕ ਫੋਨ ਖੋਹਿਆ ਗਿਆ ਸੀ, ਵਾਸੀ ਥਾਣਾ ਕੋਤਵਾਲੀ ਪਟਿਆਲਾ ਏਰੀਏ ਦਾ ਰਹਿਣ ਵਾਲਾ, ਜਿਸ ਦੇ ਤਹਿਤ 'ਤੇ ਅਸੀਂ ਮੁਕੱਦਮਾ ਦਰਜ ਕੀਤਾ ਸੀ, ਮੁਕੱਦਮਾ ਨੰਬਰ 7/24, 379 ਵੀ 34 IPC, ਥਾਣਾ ਕੋਤਵਾਲੀ ਪਟਿਆਲਾ। ਮਿਤੀ 6 ਦੇ ਤਰੀਕ ਨੂੰ 6/1/2024 ਨੂੰ ਸਾਡਾ ਸਨੌਰੀ ਅੱਡੇ ਨਾਕਾਬੰਦੀ ਲੱਗੀ ਸੀ, ਜਿਸ ਦੌਰਾਨ ਰੋਹਿਤ ਕੁਮਾਰ, ਵਿਸ਼ਾਲ ਉਰਫ ਗੋਲਾ, ਦੀਪ ਕੁਮਾਰ ਉਰਫ ਦੀਪੂ, ਜੋ ਵਿਕਾਸ ਨਗਰ ਤ੍ਰਿਪੜੀ ਦੇ ਰਹਿਣ ਵਾਲੇ ਨੇ, ਸਾਰੇ ਤਿੰਨੇ ਜਾਣੇ ਇੱਕ ਮੋਟਰਸਾਈਕਲ 'ਤੇ ਆਏ, ਜਿਹਦੀ ਸ਼ਨਾਖਤ 'ਤੇ ਅਸੀਂ ਇਹਨੂੰ ਗ੍ਰਿਫਤਾਰ ਕੀਤਾ। ਪੁੱਛਗਿੱਛ 'ਤੇ ਇਹਨਾਂ ਕੋਲੋਂ ਵੱਖ-ਵੱਖ ਥਾਵਾਂ ਤੋਂ ਤਕਰੀਬਨ 13 ਫੋਨ, ਮੋਬਾਈਲ ਫੋਨ ਸੈੱਟ ਵੱਖ-ਵੱਖ ਟੱਚ ਸਕਰੀਨ ਵਾਲੇ ਜਿਹੜੇ ਖੋਹ ਕੀਤੇ ਸੀ ਸ਼ਹਿਰ ਚੋਂ, ਉਹ ਬਰਾਮਦ ਕੀਤੇ ਗਏ ਨੇ।
ਸਰ, ਕਿਹੜੇ ਇਲਾਕੇ ਸੀਗੇ ਜੀ, ਕਿਹੜੇ ਇਲਾਕੇ 'ਚ ਹੁੰਦੇ ਸੀਗੇ?
ਇਹ ਸ਼ਹਿਰ ਚੋਂ ਜੀ ਵੱਖ-ਵੱਖ ਥਾਵਾਂ ਤੋਂ ਕਰਦੇ ਸੀ ਟਾਰਗੇਟ, ਇਹ ਕਿਤੋਂ ਵੀ ਕਰ ਸਕਦੇ ਸੀ। ਰਾਤ ਸਮੇਂ ਕਰਦੇ ਸੀ ਆਮ ਤੌਰ 'ਤੇ, ਖੋਹਾਂ ਜਿਹੜੀਆਂ ਕਰਦੇ ਨੇ ਰਾਤ ਸਮੇਂ ਕਰਦੇ।
ਕੋਈ ਮੁਕੱਦਮਾ ਦਰਜ ਹੈ ਇਹਨਾਂ 'ਤੇ ਪਹਿਲਾਂ ਵੀ?
ਇਹ ਸਨੌਰੀ ਅੱਡੇ ਫੜੇ ਨੇ ਜੀ ਉੱਧਰੋਂ ਨਾਕੇਬੰਦੀ ਦੌਰਾਨ 6 ਤਰੀਕ ਨੂੰ।
ਕੋਈ ਪਹਿਲਾਂ ਵੀ ਇਹਨਾਂ 'ਤੇ ਸਰ ਮੁਕੱਦਮਾ ਦਰਜ ਹੈ ਜੀ?
ਵਿਸ਼ਾਲ ਦੇ ਖਿਲਾਫ ਹੈਗੇ ਜੀ ਦੋ ਮੁਕੱਦਮੇ 379 ਵੀ ਦੇ, ਖੰਨੇ ਇੱਕ ਸਿਟੀ ਖੰਨੇ 'ਚ ਤੇ ਇੱਕ ਤਿਰਪੜੀ ਥਾਣੇ 'ਚ।
ਠੀਕ।
ਰਿਮਾਂਡ ਲਿੱਤਾ ਗਿਆ ਜੀ 2 ਦਿਨ ਦਾ ਅੱਜ ਤੇ ਹੁਣ ਪੇਸ਼ ਕਰ ਰਹੇ ਕੋਰਟ 'ਚ, ਜੋ ਵੀ ਅਗਲਾ ਹੁਕਮ ਮਿਲੇਗਾ।
ਤੇ ਹੋਰ ਮੋਬਾਈਲ ਬਰਾਮਦ ਹੋ ਸਕਦੇ?
ਇਨਵੈਸਟੀਗੇਸ਼ਨ ਜਾਰੀ ਹੈ।